ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਆ ਕਰੋ। ਆਪਾਂ ਗਰਮੀਆਂ ਵਾਲੇ ਘੱਟ ਪ੍ਰਾਈਸ ਵਾਲੇ ਸੂਟ ਲਗਾਏ ਹੋਏ ਨੇ, ਤੁਸੀਂ ਉਹਨਾਂ ਵਿੱਚੋਂ ਵੀ ਸੂਟ ਬਾਏ ਕਰ ਸਕਦੇ ਹੋ। ਇਹ ਰਹੇਗਾ ਜੀ ਪਿਓਰ ਕਰੇਪ ਦਾ ਸੂਟ ਰਹੇਗਾ, ਬਹੁਤ ਹੀ ਸੋਹਣਾ ਵਰਕ ਰਹੇਗਾ, ਐਮਬ੍ਰੋਇਡਰੀ ਬਹੁਤ ਹੀ ਪਿਆਰੀ ਕੀਤੀ ਗਈ, ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਜਿਹੜੇ ਸੂਟ ਰਹਿਣਗੇ, ਪਿਓਰ ਕੈਮਰਿਕ ਕਾਟਨ ਦਾ ਸੂਟ ਰਹੇਗਾ, ਲੈਸ ਦਾ ਕੰਮ ਕੀਤਾ ਗਿਆ ਬਹੁਤ ਹੀ ਸੋਹਣਾ, ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਰਹੇਗਾ, ਦੁਪੱਟੇ ਦੇ ਉੱਪਰ ਹੈਂਡ ਪੇਂਟ ਦਾ ਕੰਮ ਕੀਤਾ ਹੋਇਆ ਮਿਲੇਗਾ। ਕਲਰ ਬਹੁਤ ਹੀ ਪਿਆਰੇ ਨੇ, ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਇਹ ਜਿਹੜੇ ਸੂਟ ਰਹਿਣਗੇ, ਆਲ ਓਵਰ ਸੂਟ ਮਿਲੇਗਾ, ਪਿਓਰ ਬੀਬਾ ਕਾਟਨ ਦਾ ਸੂਟ ਰਹੇਗਾ, 3.5 ਮੀਟਰ ਦੀ ਕੱਟ ਰਹੇਗੀ, ਵੱਡੇ ਪੰਨੇ ਦਾ ਸੂਟ ਹੁੰਦਾ ਹੈ, ਪੂਰਾ ਸੂਟ ਬਣ ਕੇ ਤਿਆਰ ਹੋ ਜਾਂਦਾ ਹੈ। ਇਸ ਦੇ ਉੱਪਰ ਵੀ ਘੇਰੇ ਦੇ ਲੈਸ ਵਰਕ ਦਾ ਕੰਮ ਕੀਤਾ ਗਿਆ ਹੈ। ਨਾਲ ਰਹੇਗਾ ਦੁਪੱਟਾ, ਦੁਪੱਟੇ ਦੇ ਉੱਪਰ ਬਹੁਤ ਹੀ ਸੋਹਣੀ ਪੱਟੀ ਲਗਾਈ ਹੋਈ ਹੈ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਇਹ ਸੂਟ ਰਹੇਗਾ ਜੀ ਕਾਟਨ ਦਾ, ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ, ਨਾਲ ਰਹੇਗਾ ਪਿਓਰ ਸ਼ਿਫੋਨ ਦਾ ਪ੍ਰਿੰਟਡ ਦੁਪੱਟਾ ਹੋਏਗਾ। ਜਿਹੜੇ ਅਗਲੇ ਸੂਟ ਰਹਿਣਗੇ, ਇਹ ਤੁਹਾਨੂੰ ਮਿਲਣਗੇ ਜੀ ਜਾਮ ਸਾਟਨ ਦੇ ਸੂਟ ਮਿਲਣਗੇ। ਇਹਨਾਂ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ, ਬਹੁਤ ਹੀ ਪਿਆਰੇ ਨੇ। ਪ੍ਰਾਈਸ ਉੱਪਰ ਲੱਗਾ ਹੋਇਆ, ਪ੍ਰਾਈਸ ਚੈੱਕ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਜਿਹੜੇ ਅਗਲੇ ਸੂਟ ਰਹਿਣਗੇ, ਘੱਟ ਪ੍ਰਾਈਸ ਵਿੱਚ ਰਹਿਣਗੇ, ਡੇਲੀ ਵੇਅਰ ਵਾਸਤੇ ਬਹੁਤ ਹੀ ਸੋਹਣੇ ਸੂਟ ਨੇ, ਬਹੁਤ ਹੀ ਪਿਆਰਾ ਪ੍ਰਿੰਟ ਰਹੇਗਾ। ਪੂਰਾ ਸੂਟ ਤੁਹਾਨੂੰ ਕਾਟਨ ਦਾ ਮਿਲੇਗਾ, 2.5-2.5 ਮੀਟਰ ਦੀ ਕੱਟ ਰਹੇਗੀ, ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ, ਪ੍ਰਾਈਸ ਚੈੱਕ ਕਰਕੇ ਆਪਣੇ ਲਈ ਤੁਸੀਂ ਸੂਟ ਬੁੱਕ ਕਰਾ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।